ਪੰਜਾਬ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਦੇ ਵੱਲੋਂ ਇੱਕ ਵਾਰ ਫਿਰ ਨਵਜੋਤ ਸਿੰਘ ਸਿੱਧੂ ਨੂੰ ਵੱਡਾ ਝਟਕਾ ਦਿੱਤਾ ਗਿਆ। ਕਿਵੇਂ ਝਟਕਾ ਦਿੱਤਾ ਗਿਆ, ਇਸ ਨੂੰ ਲੈ ਕੇ ਗੱਲ ਕਰਦੇ ਹਾਂ। ਤੁਸੀਂ ਜੁੜੇ ਹੋ punjabi point TV ਦੇ ਨਾਲ, ਮੈਂ ਗਗਨਦੀਪ ਸਿੰਘ। ਪੰਜਾਬ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਲਗਾਤਾਰ ਨਵਜੋਤ ਸਿੰਘ ਸਿੱਧੂ ਨੂੰ ਵੱਡੇ ਝਟਕੇ ਦੇ ਰਹੇ ਨੇ। ਇਸ ਤੋਂ ਪਹਿਲਾਂ ਅਮਰਿੰਦਰ ਸਿੰਘ ਰਾਜਾ ਵੜਿੰਗ ਦੇ ਵੱਲੋਂ ਨਵਜੋਤ ਸਿੰਘ ਸਿੱਧੂ ਨੂੰ ਉਹਨਾਂ ਦੇ ਹਲਕਾ ਅੰਮ੍ਰਿਤਸਰ ਈਸਟ ਤੋਂ ਹਲਕਾ ਇੰਚਾਰਜ ਤੋਂ ਹਟਾ ਕੇ ਉਹਨਾਂ ਦੀ ਜਗ੍ਹਾ ਜਸਵੀਰ ਸਿੰਘ ਡਿੰਪੇ ਨੂੰ ਦਿੱਤੀ ਗਈ ਸੀ। ਤਾਂ ਹੁਣ ਇੱਕ ਵਾਰ ਫਿਰ ਨਵਜੋਤ ਸਿੰਘ ਸਿੱਧੂ ਨੂੰ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਵੱਡਾ ਝਟਕਾ ਦੇ ਦਿੱਤਾ ਹੈ। ਨਵਜੋਤ ਸਿੰਘ ਸਿੱਧੂ ਨੂੰ ਰਾਜਾ ਵੜਿੰਗ ਨੇ ਹੁਣ ਪੰਜਾਬ ਦੇ ਵਿੱਚ ਹੋਣ ਜਾ ਰਹੀਆਂ ਨਗਰ ਨਿਗਮ ਅਤੇ ਨਗਰ ਕੌਂਸਲ ਚੋਣਾਂ ਦੇ ਵਿੱਚੋਂ ਵੀ ਆਊਟ ਕਰ ਦਿੱਤਾ ਹੈ। ਬੀਤੇ ਦਿਨੀ ਪੰਜਾਬ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਦੇ ਵੱਲੋਂ ਆ ਰਹੀਆਂ ਪੰਜਾਬ ਦੇ ਵਿੱਚ ਨਗਰ ਨਿਗਮ ਅਤੇ ਨਗਰ ਕੌਂਸਲਾਂ ਦੇ ਚੋਣਾਂ ਦੇ ਲਈ ਸਕਰੀਨਿੰਗ ਕਮੇਟੀ ਦੇ ਮੈਂਬਰਾਂ ਦੀ ਸੂਚੀ ਜਾਰੀ ਕੀਤੀ ਗਈ ਹੈ, ਪਰ ਇਸ ਸੂਚੀ ਦੇ ਵਿੱਚੋਂ ਨਵਜੋਤ ਸਿੰਘ ਸਿੱਧੂ ਦਾ ਨਾਮ ਆਊਟ ਹੈ। ਮਤਲਬ ਹੁਣ ਨਵਜੋਤ ਸਿੰਘ ਸਿੱਧੂ ਪੰਜਾਬ ਦੇ ਵਿੱਚ ਲੋਕ ਸਭਾ ਚੋਣਾਂ ਅਤੇ ਜ਼ਿਮਨੀ ਚੋਣਾਂ ਦੇ ਮਗਰੋਂ ਹੁਣ ਨਗਰ ਨਿਗਮ ਚੋਣਾਂ ਦੇ ਲਈ ਵੀ ਪ੍ਰਚਾਰ ਨਹੀਂ ਕਰ ਸਕਣਗੇ। ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਸੂਚੀ ਦੇ ਵਿੱਚ ਸਕਰੀਨਿੰਗ ਕਮੇਟੀ ਦੇ ਮੈਂਬਰਾਂ ਦੀ ਸੂਚੀ ਹੈ ਜਿਹੜੀ, ਉਸ ਦੇ ਲਈ ਤਰਤਾਲੀ ਮੈਂਬਰ ਰੱਖੇ ਨੇ, ਜਿਸ ਵਿੱਚ ਨਵਜੋਤ ਸਿੰਘ ਸਿੱਧੂ ਕਿਤੇ ਵੀ ਨਜ਼ਰ ਨਹੀਂ ਆ ਰਹੇ। ਸਭ ਤੋਂ ਪਹਿਲਾਂ ਉਹਨਾਂ ਮੈਂਬਰਾਂ ਦੇ ਨਾਮ ਦੱਸਦੇ ਹਾਂ ਜੋ ਇਸ ਸੂਚੀ ਦੇ ਵਿੱਚ ਸ਼ਾਮਲ ਕੀਤੇ ਗਏ ਨੇ। ਤਰਤਾਲੀ ਮੈਂਬਰ ਨੇ। ਪਹਿਲਾ ਨਾਮ ਹੈ ਅਮਰਿੰਦਰ ਸਿੰਘ ਰਾਜਾ ਵੜਿੰਗ, ਉਸ ਤੋਂ ਮਗਰੋਂ ਪ੍ਰਤਾਪ ਸਿੰਘ ਬਾਜਵਾ, ਤੀਜਾ ਨਾਮ ਹੈ ਭਾਰਤ ਭੂਸ਼ਣ ਆਸ਼ੂ, ਚੌਥਾ ਨਾਮ ਹੈ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ, ਪੰਜਵਾਂ ਨਾਮ ਹੈ ਸੁਖਜਿੰਦਰ ਸਿੰਘ ਰੰਧਾਵਾ, ਛੇਵਾਂ ਨਾਮ ਹੈ ਰਜਿੰਦਰ ਕੌਰ ਭੱਠਲ, ਸੱਤਵਾਂ ਨਾਮ ਹੈ ਓ ਪੀ ਸੋਨੀ, ਅੱਠਵਾਂ ਨਾਮ ਹੈ ਬਜਿੰਦਰ ਸਿੰਗਲਾ, ਨੌਵਾਂ ਨਾਮ ਸੁਖਪਾਲ ਸਿੰਘ ਖਹਿਰਾ, ਦਸਵੇਂ ਨੰਬਰ ਤੇ ਨੇ ਸੁਖਵਿੰਦਰ ਸਿੰਘ ਡੈਨੀ, ਗਿਆਰ੍ਹਵਾਂ ਨੰਬਰ ਹੈ ਸ਼ੇਰ ਸਿੰਘ ਘੁਬਾਇਆ, ਬਾਰ੍ਹਵਾਂ ਨੰਬਰ ਹੈ ਗੁਰਜੀਤ ਸਿੰਘ ਔਜਲਾ, ਤੇਰ੍ਹਵਾਂ ਨਾਮ ਹੈ ਡਾਕਟਰ ਅਮਰ ਸਿੰਘ, ਚੌਦ੍ਹਵਾਂ ਨਾਮ ਹੈ ਡਾਕਟਰ ਧਰਮਵੀਰ ਸਿੰਘ ਗਾਂਧੀ, ਪੰਦਰ੍ਹਵਾਂ ਨਾਮ ਹੈ ਬ੍ਰਹਮ ਮਹਿੰਦਰਾ, ਸੋਲ੍ਹਵਾਂ ਨਾਮ ਹੈ ਰਾਣਾ ਗੁਰਜੀਤ ਸਿੰਘ, ਸਤਾਰ੍ਹਵਾਂ ਨਾਮ ਹੈ ਸੁਖਵਿੰਦਰ ਸਿੰਘ ਸਰਕਾਰੀਆ, ਅਠਾਰ੍ਹਵਾਂ ਨਾਮ ਹੈ ਸੰਗਤ ਸਿੰਘ ਗਿਲਜੀਆਂ, ਨੌਵਾਂ ਨਾਮ ਹੈ ਰਜੀਆ ਸੁਲਤਾਨਾ, ਵੀਹਵਾਂ ਨਾਮ ਹੈ ਸਾਧੂ ਸਿੰਘ ਧਰਮਸੋਤ, ਇੱਕੀਵੇਂ ਨਾਮ ਤੇ ਨੇ ਬਲਵੀਰ ਸਿੰਘ ਸਿੱਧੂ, ਬਾਈਵੇਂ ਨੰਬਰ ਤੇ ਨੇ ਗੁਰਪ੍ਰੀਤ ਸਿੰਘ ਕਾਂਗੜ, ਤੇਈਵੇਂ ਨੰਬਰ ਤੇ ਨੇ ਰਾਜਕੁਮਾਰ ਵੇਰਕਾ, ਚੌਵੀਵੇਂ ਨੰਬਰ ਤੇ ਨੇ ਜਸਵੀਰ ਸਿੰਘ ਡਿੰਪਾ, ਪੱਚੀਵੇਂ ਨੰਬਰ ਤੇ ਨੇ ਮੁਹੰਮਦ ਸਦੀਕ, ਛੱਬੀਵਾਂ ਨੰਬਰ ਆਉਂਦਾ ਹੈ ਅਵਤਾਰ ਸਿੰਘ ਐਨਰੀ, ਸਤਾਈਵਾਂ ਨੰਬਰ ਆਉਂਦਾ ਇੰਦਰਵੀਰ ਸਿੰਘ ਬੁਲਾਰੀਆ, ਅਠਾਈਵਾਂ ਨਾਮ ਹੈ ਸੁਰਿੰਦਰ ਕੁਮਾਰ ਡਾਵਰ, ਉਨੱਤੀਵਾਂ ਨੰਬਰ ਹੈ ਪਰਮਿੰਦਰ ਸਿੰਘ ਪਿੰਕੀ, ਤੀਹਵਾਂ ਨਾਮ ਹੈ ਹਰਜਿੰਦਰ ਸਿੰਘ, ਇਕੱਤੀਵਾਂ ਨਾਮ ਹੈ ਸਿਮਰਜੀਤ ਸਿੰਘ ਬੈਂਸ, ਬੱਤੀਵੇਂ ਨੰਬਰ ਤੇ ਨੇ ਪ੍ਰਗਟ ਸਿੰਘ, ਤੇਤੀਵੇਂ ਨੰਬਰ ਤੇ ਨੇ ਜਸਵੀਰ ਸਿੰਘ ਖੰਗੂੜਾ, ਤੇਤੀਵੇਂ ਨੰਬਰ ਤੇ ਨੇ ਜਸਵੀਰ ਸਿੰਘ ਖੰਗੂੜਾ, ਚੌਂਤੀਵੇਂ ਨੰਬਰ ਤੇ ਨੇ ਮਹਿੰਦਰ ਕੁਮਾਰ ਰਿਣਵਾ, ਪੈਂਤੀਵਾਂ ਨਾਮ ਹੈ ਹਾਮਿਦ ਮਸੀਹ, ਛੱਤੀਵਾਂ ਨਾਮ ਹੈ ਅਮਰਪ੍ਰੀਤ ਸਿੰਘ ਲਾਲੀ, ਸੈਂਤੀਵਾਂ ਨਾਮ ਹੈ ਹੰਸਰਾਜ ਜੋਸ਼ਨ, ਅਠੱਤੀਵਾਂ ਨੰਬਰ ਹੈ ਕੁਲਦੀਪ ਵੈਦ, ਉਨਤਾਲੀਵਾਂ ਨੰਬਰ ਹੈ ਗਗਨਦੀਪ ਸਿੰਘ ਬੌਬੀ, ਚਾਲੀਵੇਂ ਨੰਬਰ ਤੇ ਨੇ ਕਰਨਜੀਤ ਸਿੰਘ ਮਿੱਠਾ, ਇਕਤਾਲੀਵੇਂ ਨੰਬਰ ਤੇ ਨੇ ਸੁਭਾਸ਼, ਬਿਆਲੀਵੇਂ ਨੰਬਰ ਤੇ ਨੇ ਸੁਰਿੰਦਰ ਸ਼ਰਮਾ, ਤਰਤਾਲੀਵੇਂ ਨੰਬਰ ਤੇ ਨੇ ਈਸ਼ਰਪ੍ਰੀਤ ਸਿੰਘ। ਤਾਂ ਇਹ ਤਰਤਾਲੀ ਨਾਂ ਨੇ ਜਿਹੜੇ ਇਹ ਪੰਜਾਬ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਦੇ ਵੱਲੋਂ ਸਕਰੀਨਿੰਗ ਕਮੇਟੀ ਦੇ ਲਈ ਸ਼ਾਮਲ ਕੀਤੇ ਗਏ ਨੇ, ਤਰਤਾਲੀ ਮੈਂਬਰ ਸ਼ਾਮਲ ਕੀਤੇ ਗਏ ਨੇ। ਤਾਂ ਤੁਹਾਨੂੰ ਅਸੀਂ ਉਹ ਨਾਂ ਦੱਸੇ ਨੇ ਜੋ ਬੀਤੇ ਦਿਨੀ ਪੰਜਾਬ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਦੇ ਵੱਲੋਂ ਪੰਜਾਬ ਦੇ ਵਿੱਚ ਆਉਣ ਵਾਲੀਆਂ ਚੋਣਾਂ ਨਗਰ ਨਿਗਮ ਦੇ ਲਈ ਸਕਰੀਨਿੰਗ ਕਮੇਟੀ ਦੇ ਮੈਂਬਰਾਂ ਦੀ ਸੂਚੀ ਜਾਰੀ ਕੀਤੀ ਗਈ ਹੈ, ਜਿਸ ਦੇ ਵਿੱਚ ਤਰਤਾਲੀ ਮੈਂਬਰ ਸ਼ਾਮਲ ਕੀਤੇ ਗਏ ਨੇ। ਇਸ ਸੂਚੀ ਦੇ ਵਿੱਚ ਸਾਬਕਾ ਮੰਤਰੀ, ਕਾਂਗਰਸ ਦੇ ਵੱਡੇ ਲੀਡਰਾਂ ਦੇ ਨਾਂ ਸ਼ਾਮਲ ਕੀਤੇ ਗਏ ਨੇ, ਪਰ ਕਾਂਗਰਸ ਦੇ ਸਾਬਕਾ ਪ੍ਰਧਾਨ ਨਵਜੋਤ ਸਿੰਘ ਸਿੱਧੂ ਇਸ ਸੂਚੀ ਦੇ ਵਿੱਚੋਂ ਆਊਟ ਨੇ। ਪਰ ਬੀਤੇ ਦਿਨੀ ਜਦੋਂ ਨਵਜੋਤ ਸਿੰਘ ਸਿੱਧੂ ਨੂੰ ਸਵਾਲ ਕੀਤਾ ਗਿਆ ਕਿ ਆਖਰਕਾਰ ਉਹ ਪੰਜਾਬ ਦੇ ਵਿੱਚ ਪੋਲਿਟਿਕਸ ਦੇ ਵਿੱਚ ਕਦੋਂ ਸਰਗਰਮ ਹੋਣਗੇ, ਤਾਂ ਉਹਨਾਂ ਦਾ ਜਵਾਬ ਸੀ ਕਿ ਜਦੋਂ ਰਾਹੁਲ ਗਾਂਧੀ, ਪ੍ਰਿਯੰਕਾ ਗਾਂਧੀ ਕਹਿਣਗੇ ਤਾਂ ਉਹ ਪੰਜਾਬ ਦੇ ਵਿੱਚ ਰਾਜਨੀਤੀ ਦੇ ਵਿੱਚ ਸਰਗਰਮ ਹੋ ਜਾਣਗੇ। ਆਖਰਕਾਰ ਹੁਣ ਦੇਖਣਾ ਹੋਵੇਗਾ ਕਦੋਂ ਹਾਈ ਕਮਾਂਡ ਦੇ ਵੱਲੋਂ ਨਵਜੋਤ ਸਿੰਘ ਸਿੱਧੂ ਨੂੰ ਇਸ਼ਾਰਾ ਮਿਲਦਾ ਸਰਗਰਮ ਹੋਣ ਦੇ ਲਈ ਅਤੇ ਕਦੋਂ ਨਵਜੋਤ ਸਿੰਘ ਸਿੱਧੂ ਪੰਜਾਬ ਦੇ ਵਿੱਚ ਇੱਕ ਵਾਰ ਫੇਰ ਰਾਜਨੀਤੀ ਦੇ ਵਿੱਚ ਸਰਗਰਮ ਹੁੰਦੇ ਹੋਏ ਨਜ਼ਰ ਆਉਣਗੇ।